ਖੰਨਾ ਤਹਿਸੀਲ ਦਾ ਪਿੰਡ ਜਸਪਾਲੋਂ, ਬਹੁਤ ਹੀ ਜ਼ਿਆਦਾ ਇਸ ਪਿੰਡ ਦੀਆਂ ਖਬਰਾਂ ਲੱਗ ਚੁੱਕੀਆਂ ਨੇ। ਤੁਸੀਂ ਦੇਖੋ ਪਹਿਲਾਂ ਪਿੰਡ ਦੇ ਕੀ ਹਾਲਾਤ ਨੇ ਕਿ ਗਲੀਆਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਭਰ ਚੁੱਕਿਆ ਕਿ ਜੋ ਨੌਕਰੀ ਪੇਸ਼ਾ ਲੋਕ ਨੇ ਜਾਂ ਆਮ ਲੋਕ ਨੇ, ਕਿੰਨੀ ਮੁਸ਼ਕਲ ਦੇ ਨਾਲ ਇੱਥੋਂ ਇਹਨਾਂ ਗਲੀਆਂ ਵਿੱਚੋਂ ਗੁਜ਼ਰਦੇ ਨੇ। ਅਤੇ ਦੂਸਰਾ, ਇਸ ਖੜ੍ਹੇ ਪਾਣੀ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਦੇ ਜੋ ਕੀਟਾਣੂ ਨੇ, ਜੋ ਵਾਇਰਸਸ ਨੇ, ਬੈਕਟੀਰੀਆ ਨੇ, ਉਹ ਪਨਪ ਰਹੇ ਨੇ ਅਤੇ ਆਉਣ ਵਾਲੇ ਮਾਨਸੂਨ ਸੀਜ਼ਨ ਦੇ ਵਿੱਚ ਹੋ ਸਕਦਾ ਕਿ ਇਸ ਪਿੰਡ ਦੇ ਵਿੱਚ ਮਹਾਂਮਾਰੀਆਂ ਮਹਾਂਮਾਰੀ ਫੈਲਣ ਵਰਗੀਆਂ ਖਬਰਾਂ ਵੀ ਸੁਣਨ ਨੂੰ ਮਿਲਣ। ਇਸ ਸਾਰੀ ਸਮੱਸਿਆ ਦੀ ਜੋ ਜੜ੍ਹ ਹੈ, ਉਹ ਪਿੰਡ ਦਾ ਟੋਭਾ ਹੈ, ਜਿਸ ਦਾ ਪਾਣੀ ਓਵਰਫਲੋ ਕੇ ਇਹਨਾਂ ਗਲੀਆਂ ਦੇ ਵਿੱਚ ਵੜ ਜਾਂਦਾ ਹੈ ਅਤੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਇਸ ਸਮੱਸਿਆ ਦੇ ਹੱਲ ਵਾਸਤੇ ਇੱਕ ਨਵੀਂ ਜਗ੍ਹਾ ਖਰੀਦ ਕੇ ਉਸ ਜਗ੍ਹਾ ਦੇ ਉੱਪਰ ਜੋ ਟੋਭਾ ਉਸ ਦੀ ਪੁਟਾਈ ਦਾ ਕੰਮ ਚੱਲ ਰਿਹਾ ਹੈ ਅਤੇ ਜੋ ਇਸ ਪ੍ਰੋਜੈਕਟ ਦੇ ਪ੍ਰਬੰਧਕ ਨੇ, ਜੋ ਡਾਇਰੈਕਟਰ ਵੱਲੋਂ ਅਪੁਆਇੰਟ ਕੀਤੇ ਗਏ ਨੇ, ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਡੇਢ ਦੋ ਮਹੀਨੇ ਦੇ ਵਿੱਚ ਇਸ ਜੋ ਟੋਭੇ ਦੀ ਪੁਟਾਈ ਦਾ ਕੰਮ ਕੰਪਲੀਟ ਕਰ ਲਿਆ ਜਾਵੇਗਾ ਅਤੇ ਜਿਸ ਕਰਕੇ ਜੋ ਇਹ ਸਮੱਸਿਆ, ਜੋ ਖੜ੍ਹੇ ਪਾਣੀ ਦੀ ਸਮੱਸਿਆ, ਜੋ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨ ਤੱਕ ਦੀ ਨੌਬਤ ਆ ਚੁੱਕੀ ਹੈ, ਇਸ ਸਮੱਸਿਆ ਦਾ ਹੱਲ ਹੋ ਜਾਵੇਗਾ।